ਹਾਲੇਲੂਇਆ। ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਸੁੰਦਰ ਸਮੇਂ ਵਾਸਤੇ ਪਿਤਾ ਪਰਮੇਸ਼ਰ ਜੀ, ਸਾਡੀ ਜ਼ਿੰਦਗੀ ਵਿੱਚ ਬਖਸ਼ਿਆ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ। ਤੁਹਾਡੀ ਸਾਰੀਆਂ ਹੀ ਭਲਾਈਆਂ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡੇ ਨਾਂ ਦੀ ਮਹਿਮਾ ਸਤੁਤੀ ਕਰਦੇ ਹਾਂ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਇਹ ਸਾਹ ਦਾ ਪਲ ਦਿਖਾਉਣ ਵਾਸਤੇ ਪਿਤਾ ਪਰਮੇਸ਼ਰ ਜੀ, ਇੱਕ ਨਵਾਂ ਦਿਨ, ਇੱਕ ਨਵਾਂ ਸਮਾਂ ਦਿਖਾਉਣ ਵਾਸਤੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡੇ ਨਾਮ ਨੂੰ ਜਲਾਲ ਦਿੰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ, ਜਲਾਲੀ ਖੁਦਾ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਇਸ ਸਮੇਂ ਵਾਸਤੇ, ਸੁੰਦਰ ਸਮੇਂ ਵਾਸਤੇ, ਧਰਤੀ, ਆਕਾਸ਼, ਜੀਵ ਜੰਤੂ ਵਾਸਤੇ ਪਿਤਾ ਪਰਮੇਸ਼ਰ ਜੀ, ਪੇੜ ਪੌਦਿਆਂ ਵਾਸਤੇ ਪਿਤਾ ਪਰਮੇਸ਼ਰ ਜੀ, ਪਾਣੀਆਂ ਦੇ ਜੀਵਾਂ ਵਾਸਤੇ ਪਿਤਾ ਪਰਮੇਸ਼ਰ ਜੀ, ਸੂਰਜ, ਤਾਰੇ, ਚੰਦਰਮਾ ਵਾਸਤੇ ਪਿਤਾ ਪਰਮੇਸ਼ਰ, ਸਾਰੀ ਹੀ ਕਾਇਨਾਤ ਜਗਤ ਵਾਸਤੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਆਸ ਪੜੋਸ ਵਾਸਤੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਨਗਰ ਦੇਸ਼ ਵਾਸਤੇ, ਜਗਤ ਵਾਸਤੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੁਹਾਡੇ ਦਾਸ ਦਾਸੀਆਂ ਵਾਸਤੇ ਪਿਤਾ ਪਰਮੇਸ਼ਰ ਜੀ, ਤੁਹਾਡੇ ਨਾਂ ਨੂੰ ਉੱਚਾ ਚੁੱਕ ਰਹੇ ਪਿਤਾ ਪਰਮੇਸ਼ਰ, ਤੁਹਾਡੇ ਨਾਂ ਦੀ ਮਹਿਮਾ ਕਰ ਰਹੇ, ਰੂਹਾਂ ਨੂੰ ਬਚਾ ਰਹੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਇੱਕ ਨਯਾ ਬਲ ਤੇ ਇੱਕ ਮਸਹ ਦਿਓ ਪਿਤਾ ਜੀ ਉਹਨਾਂ ਨੂੰ ਹੋਰ ਪਿਤਾ ਪਰਮੇਸ਼ਰ, ਤੁਹਾਡੇ ਨਾਮ ਵਿੱਚ ਕਾਰਿਆ ਕਰਨ ਪਿਤਾ ਪਰਮੇਸ਼ਰ, ਤੁਹਾਡੇ ਨਾਮ ਵਿੱਚ ਹੋਰ ਮਜ਼ਬੂਤੀ ਵਿੱਚ ਵਧਣ ਪਿਤਾ ਪਰਮੇਸ਼ਰ ਜੀ, ਤੁਹਾਡਾ ਮਸਹ ਤੇ ਜਲਾਲ ਉਹਨਾਂ ਤੇ ਉਤਰੇ ਪਿਤਾ ਪਰਮੇਸ਼ਰ ਜੀ। ਪਰਮੇਸ਼ਰ ਤੁਹਾਡੇ ਮਾਰਗ ਨੂੰ ਸਿੱਧਾ ਕਰਨ ਵਿੱਚ ਯੋਗ ਬਣਨ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਇਜ਼ਰਾਈਲ ਵਾਸਤੇ ਪਿਤਾ ਪਰਮੇਸ਼ਰ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡੀ ਕਲੀਸਿਆ ਵਾਸਤੇ ਪਿਤਾ ਪਰਮੇਸ਼ਰ, ਜੋ ਵਿਸ਼ਵਾਸ ਵਿੱਚ ਵਧ ਰਹੀ ਪਿਤਾ ਪਰਮੇਸ਼ਰ, ਉਹਨਾਂ ਦੇ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰੋ ਪਿਤਾ ਪਰਮੇਸ਼ਰ ਜੀ। ਉਹਨਾਂ ਨੂੰ ਇੱਕ ਬੀਜ ਜੜ੍ਹ ਫੜਨ ਵਾਲਾ ਬੀਜ ਬਣਾਓ ਪਿਤਾ ਪਰਮੇਸ਼ਰ ਜੀ। ਧੰਨਵਾਦ, ਧੰਨਵਾਦ। ਇੱਦਾਂ ਦੀ ਭੂਮੀ ਵਾਲਾ ਬੀਜ ਬਣਾਓ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਕਿ ਤੁਹਾਡੇ ਵਿੱਚ ਜੜ੍ਹ ਪਕੜੋ ਪਿਤਾ ਪਰਮੇਸ਼ਰ ਜੀ, ਤੁਹਾਡੇ ਨਾਮ ਵਿੱਚ ਵਧਣ ਫੁੱਲਣ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੁਹਾਡੀ ਸਾਰੀਆਂ ਹੀ ਭਲਾਈਆਂ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਸਿਯੋਨ ਪਰਬਤ ਵੱਲ ਦੇਖਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਆਲਮਾਈਟੀ ਹੋ ਪਿਤਾ ਪਰਮੇਸ਼ਰ, ਅਲਫਾ ਓਮੇਗਾ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਕਿ ਸੱਚਮੁੱਚ ਪਿਤਾ ਪਰਮੇਸ਼ਰ ਜੀਵਿਤ ਖੁਦਾ ਪਿਤਾ ਪਰਮੇਸ਼ਰ ਜੀ, ਪਿਆਰ ਕਰਨ ਵਾਲੇ ਹੋ ਪਿਤਾ ਪਰਮੇਸ਼ਰ ਜੀ, ਸਾਡੇ ਵਾਸਤੇ ਆਪਣੀ ਜਾਨ ਕੁਰਬਾਨ ਕੀਤੀ ਪਿਤਾ ਪਰਮੇਸ਼ਰ ਜੀ, ਸਾਡੇ ਵਾਸਤੇ ਦੁੱਖ ਉਠਾਏ ਪਿਤਾ ਪਰਮੇਸ਼ਰ, ਸਾਡੇ ਪਾਪੀਆਂ ਵਾਸਤੇ ਦੁੱਖ ਉਠਾਏ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਅਸੀਂ ਇਸ ਯੋਗ ਨਹੀਂ ਸੀ ਪਿਤਾ ਪਰਮੇਸ਼ਰ ਜੀ, ਫਿਰ ਵੀ ਤੁਸੀਂ ਪਿਤਾ ਪਰਮੇਸ਼ਰ ਜੀ ਸਾਡੇ ਨਾਲ ਪਿਆਰ ਕੀਤਾ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਸਾਡੇ ਪਾਪੀਆਂ ਨੂੰ ਪਾਪ ਮਾਫ ਕੀਤੇ ਪਿਤਾ ਪਰਮੇਸ਼ਰ ਜੀ, ਸਾਨੂੰ ਨਵਾਂ ਜੀਵਨ ਦਿੱਤਾ, ਸਾਨੂੰ ਜੀਵਨ ਦਾ ਨਵਾਂ ਮਾਰਗ ਦਿਖਾਇਆ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਜੀ, ਤੁਹਾਡੀ ਸਾਰੀਆਂ ਹੀ ਭਲਾਈਆਂ ਯਾਦ ਕਰਦੇ ਪਿਤਾ ਪਰਮੇਸ਼ਰ ਜੀ। ਧਰਤੀ, ਆਕਾਸ਼, ਜੀਵ ਜੰਤੂ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਸਾਡੇ ਵਾਸਤੇ ਬਣਾਇਆ ਪਿਤਾ ਪਰਮੇਸ਼ਰ ਜੀ, ਖਾਣ ਦਾ ਵਸਤਾਂ ਬਣਾਈਆਂ ਪਿਤਾ ਪਰਮੇਸ਼ਰ ਜੀ। ਇਹ ਸਰੀਰ ਆਤਮਾ ਵਾਸਤੇ ਪਿਤਾ ਪਰਮੇਸ਼ਰ ਜੀ, ਦੇਖਣ ਨੂੰ ਅੱਖਾਂ, ਖਾਣ ਨੂੰ ਮੂੰਹ, ਹੱਥਾਂ ਦਿੱਤੇ ਪਿਤਾ ਪਰਮੇਸ਼ਰ ਜੀ, ਚੱਲਣ ਲੱਤਾਂ ਦਿੱਤੀਆਂ ਪਿਤਾ ਪਰਮੇਸ਼ਰ ਜੀ। ਇਹ ਸਰੀਰ ਆਤਮਾ ਵਾਸਤੇ ਵੀ ਪਿਤਾ ਪਰਮੇਸ਼ਰ ਧੰਨਵਾਦ ਕਰਦੇ ਹਾਂ। ਇੱਕ ਇੱਕ ਸਾਹ ਵਾਸਤੇ ਪਿਤਾ ਪਰਮੇਸ਼ਰ ਜੀ ਤੁਹਾਡਾ ਸਭ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਹਾਡੀ ਸਾਰੀਆਂ ਭਲਾਈਆਂ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਜਿੰਨੇ ਵੀ ਮੇਰੇ ਜ਼ਿੰਦਗੀ ਵਿੱਚ ਪਿਤਾ ਪਰਮੇਸ਼ਰ ਉਪਕਾਰ ਹੈ ਪਿਤਾ ਪਰਮੇਸ਼ਰ, ਸਾਰੇ ਉਪਕਾਰਾਂ ਨੂੰ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਸੀਂ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਤੋਂ ਅੰਨ੍ਹਿਆਂ ਨੂੰ ਅੱਖਾਂ ਦੇਣ ਵਾਲੇ ਪਿਤਾ ਪਰਮੇਸ਼ਰ, ਲੰਗੜਿਆਂ ਨੂੰ ਲੱਤਾਂ ਦੇਣ ਵਾਲੇ ਪਿਤਾ ਪਰਮੇਸ਼ਰ ਜੀ, ਅਧਰੰਗੀਆਂ ਨੂੰ ਠੀਕ ਕਰਨ ਵਾਲੇ ਪਿਤਾ ਪਰਮੇਸ਼ਰ ਜੀ, ਮੁਰਦਿਆਂ ਨੂੰ ਜਿਵਾਉਣ ਵਾਲੇ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਤੁਸੀਂ ਸਾਰਿਆਂ ਦਾ ਨਿਆਂ ਕਰਨ ਵਾਲੇ ਪਿਤਾ ਪਰਮੇਸ਼ਰ, ਨਿਆਂਕਾਰੀ ਹੋ ਪਿਤਾ ਪਰਮੇਸ਼ਰ, ਨਿਆਂ ਤੁਹਾਡੇ ਹੱਥ ਵਿੱਚ ਹੈ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਸੀਂ ਸ਼ਰਾਪਾਂ ਤੋਂ ਬੰਦਿਆਂ ਨੂੰ ਮੁਕਤ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ, ਤੁਸੀਂ ਸ਼ਰਾਪਾਂ ਨੂੰ ਜਲਾ ਕੇ ਰਾਖ ਕਰਨ ਵਾਲੇ ਪਿਤਾ ਪਰਮੇਸ਼ਰ, ਬੰਧਨਾਂ ਤੋੜਨ ਵਾਸਤੇ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਸਾਡੇ ਉੱਪਰ ਜਿੰਨੇ ਬੰਧਨ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਜਲਾ ਕੇ ਰਾਖ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਜਿੰਨੇ ਸ਼ਰਾਪ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਜਲਾ ਕੇ ਰਾਖ ਕਰਦੇ ਹਾਂ ਪਿਤਾ ਜੀ। ਜਿੰਨੇ ਮਾੜੇ ਬੋਲ ਮੂੰਹ ਦੇ ਵਿੱਚ ਬੋਲੇ ਗਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਫੇਲ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਜਲਾ ਕੇ ਰਾਖ ਕਰਦੇ ਹਾਂ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ। ਜਿੰਨੇ ਵੀ ਦੁਸ਼ਟ ਦੀਆਂ ਸ਼ਕਤੀਆਂ ਪਿਤਾ ਪਰਮੇਸ਼ਰ ਜੀ ਕੰਮ ਕਰਦੀਆਂ ਸੀ ਪਿਤਾ ਪਰਮੇਸ਼ਰ, ਤੁਹਾਡੇ ਨਾਮ ਵਿੱਚ ਜਲਾ ਕੇ ਰਾਖ ਕਰਦੇ ਹਾਂ। ਕੋਈ ਦੁਸ਼ਟ ਦੀ ਸ਼ਕਤੀ ਕੰਮ ਕਰ ਨਾ ਪਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਕੋਈ ਵੀ ਦੁਸ਼ਟ ਦੀ ਸ਼ਕਤੀ ਕੰਮ ਨਾ ਕਰਨ ਪਾਏ ਪਿਤਾ ਪਰਮੇਸ਼ਰ, ਕੋਈ ਜਾਦੂ ਟੂਣੇ ਦੀ ਆਤਮਾ ਕੰਮ ਨਾ ਕਰਨ ਪਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡੀ ਸਾਰੀਆਂ ਭਲਾਈਆਂ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਇੱਕ ਨਵਾਂ ਵਿਸ਼ਵਾਸ, ਇੱਕ ਨਵੀਂ ਨੀਂਹ ਦੇਣ ਵਾਸਤੇ ਪਿਤਾ ਪਰਮੇਸ਼ਰ, ਇੱਕ ਨਵਾਂ ਪ੍ਰਾਰਥਨਾ ਯੋਧਾ ਬਣਾਉਣ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਮੇਰੇ ਵਿਸ਼ਵਾਸ ਨੂੰ ਵਧਾਉਣ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਮੇਰੇ ਪਾਪਾਂ ਤੋਂ ਮੋੜ ਕੇ ਪਿਤਾ ਪਰਮੇਸ਼ਰ ਆਪਣੇ ਗਲ ਨਾਲ ਲਾਉਣ ਵਾਸਤੇ ਪਿਤਾ ਪਰਮੇਸ਼ਰ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ, ਜਿੰਨੇ ਵੀ ਇਹ ਦੁਆ ਪ੍ਰਾਰਥਨਾ ਸੁਣਨ ਪਿਤਾ ਪਰਮੇਸ਼ਰ ਜੀ, ਉਹ ਤੁਹਾਡੇ ਵਿੱਚ ਇੱਕ ਨਵੀਂ ਜੜ੍ਹ ਪਕੜਨ ਪਿਤਾ ਪਰਮੇਸ਼ਰ ਜੀ, ਇੱਕ ਨਵੀਂ ਵਿਸ਼ਵਾਸਯੋਗ ਜੜ੍ਹ ਪਕੜਨ ਪਿਤਾ ਪਰਮੇਸ਼ਰ ਜੀ, ਤੁਹਾਡੇ ਨਾਮ ਵਿੱਚ ਵਧਣ ਫੁੱਲਣ ਦੇ ਪਿਤਾ ਪਰਮੇਸ਼ਰ ਜੀ, ਉਹਨਾਂ ਦੀ ਜ਼ਿੰਦਗੀਆਂ ਵਿੱਚ ਪਿਤਾ ਪਰਮੇਸ਼ਰ ਜੀ ਤੁਹਾਡਾ ਮਸਹ ਤੇ ਜਲਾਲ ਕੰਮ ਕਰੇ ਪਿਤਾ ਪਰਮੇਸ਼ਰ ਜੀ, ਤੇ ਤੁਹਾਡੇ ਵਿੱਚ ਪਿਤਾ ਪਰਮੇਸ਼ਰ ਵਿਸ਼ਵਾਸ ਵਿੱਚ ਨਵੀਂ ਜੜ੍ਹ ਪਕੜਨ ਪਿਤਾ ਪਰਮੇਸ਼ਰ, ਨਵੇਂ ਪੇੜ ਬਣ ਕੇ ਉਗੜਨ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਬਰਕਤਾਂ ਲੈ ਕੇ ਆਉਣ ਪਿਤਾ ਪਰਮੇਸ਼ਰ ਜੀ, ਤੁਹਾਡੇ ਨਾਂ ਸਮਰਥੀ ਨਾਂ ਦੇ ਵਿੱਚ ਪਿਤਾ ਪਰਮੇਸ਼ਰ ਜੀ, ਚੱਲਣ ਉੱਠਣ ਬੈਠਣ ਪਿਤਾ ਪਰਮੇਸ਼ਰ ਜੀ, ਉਹਨਾਂ ਵਿੱਚ ਪਿਤਾ ਪਰਮੇਸ਼ਰ ਜੀ ਤੁਹਾਡੀ ਤਸਵੀਰ ਦਿਖਾਈ ਦੇ ਪਿਤਾ ਪਰਮੇਸ਼ਰ ਜੀ, ਤੁਹਾਡੇ ਕੰਮ ਦਿਖਾਈ ਦੇਣ ਪ੍ਰਭੂ ਯਿਸੂ ਮਸੀਹ, ਤੁਹਾਡੇ ਕਲਾਮ ਉਹਨਾਂ ਜ਼ਿੰਦਗੀ ਵਿੱਚ ਕੰਮ ਕਰੇ ਪਿਤਾ ਪਰਮੇਸ਼ਰ ਜੀ। ਧੰਨਵਾਦ, ਧੰਨਵਾਦ। ਤੁਹਾਡੀ ਸਾਰੀਆਂ ਹੀ ਭਲਾਈਆਂ ਯਾਦ ਕਰਦੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਪਿਤਾ ਪਰਮੇਸ਼ਰ ਜੀ, ਮੇਰੇ ਪਰਿਵਾਰ ਵਾਸਤੇ ਪਿਤਾ ਪਰਮੇਸ਼ਰ ਜੀ, ਸਲਾਮਤੀ ਵਾਸਤੇ ਪਿਤਾ ਪਰਮੇਸ਼ਰ ਜੀ, ਤੰਦਰੁਸਤੀ ਵਾਸਤੇ ਪਿਤਾ ਪਰਮੇਸ਼ਰ ਜੀ, ਉਹਨਾਂ ਦੇ ਆਰਥਿਕ ਫਿਜ਼ੀਕਲੀ ਪਿਤਾ ਪਰਮੇਸ਼ਰ ਜੀ ਸਟਰੋਂਗ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ, ਧੰਨਵਾਦ। ਮੇਰੀ ਦੁਆ ਪ੍ਰਭੂ ਯਿਸੂ ਮਸੀਹ ਤੁਹਾਡੀ ਹਜ਼ੂਰੀ ਤੱਕ ਪਹੁੰਚੇ ਪਿਤਾ ਪਰਮੇਸ਼ਰ ਜੀ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ।